Ludhiana ਦੇ ਗਿੱਲ ਰੋਡ ਸਥਿਤ ਕਲਸੀਆਂ ਵਾਲੀ ਗਲੀ ਦੇ ਅੰਦਰ ਇੱਕ Cycle Parts ਬਣਾਉਣ ਵਾਲੀ Factory ਵਿੱਚ ਅਚਾਨਕ ਅੱਗ ਲੱਗਣ ਕਰਕੇ ਦੋ ਮਜ਼ਦੂਰਾਂ ਦੇ ਸੜ ਜਾਣ ਕਾਰਨ ਉਹਨਾਂ ਦੀ ਮੌਤ ਹੋ ਗਈ। ਅੱਗ ਅੱਜ ਲਗਭਗ ਸਾਢੇ ਦਸ ਵਜੇ ਦੇ ਕਰੀਬ ਲੱਗੀ ਸੀ, ਜਿਸ ਵੇਲੇ ਮਜ਼ਦੂਰ ਅੰਦਰ ਕੰਮ ਕਰ ਰਹੇ ਸੀ। ਇੱਕ ਮਜ਼ਦੂਰ ਨੂੰ ਤਾਂ ਬਚਾ ਲਿਆ ਗਿਆ, ਜਦੋਂ ਕਿ ਦੋ ਅੰਦਰ ਹੀ ਫਸੇ ਰਹਿ ਗਏ। ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ।
ਇਸ ਇਲਾਕੇ 'ਚ
ਮੌਕੇ ਤੇ ਪਹੁੰਚੇ ਹੋ, ਅੱਗ ਲੱਗੀ।
ਅੱਜ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਇੱਕ Factory ਜਿਹਦੇ ਵਿੱਚ ਗੱਦੀਆਂ ਨੂੰ ਪੇਂਟ ਕਰਨ ਤੋਂ ਬਾਅਦ ਉਹਦੇ ਤੇ ਕਵਰਿੰਗ ਕੀਤੀ ਜਾਂਦੀ ਸੀ, ਭੱਠੀ ਲੱਗੀ ਸੀ ਤੇ ਇੱਕਦਮ ਨਾ ਕਰਨ ਨਾ ਮਾਲੂਮ ਕਾਰਨ ਕਰਕੇ ਜਿਹੜੀ ਵੀ ਅੱਗ ਲੱਗੀ, ਤਾਂ ਅੱਗ ਇੰਨੀ ਜ਼ੋਰਦਾਰ ਸੀ ਵੀ ਸ਼ਟਰ ਵੀ ਖੁੱਲ੍ਹਾ ਸੀ, ਪਰ ਉਹਨਾਂ ਨੌਜਵਾਨਾਂ ਨੂੰ ਬਾਹਰ ਭੱਜਣ ਦਾ ਮੌਕਾ ਨਹੀਂ ਮਿਲਿਆ ਤੇ ਉਹ ਦੋ ਨੌ- ਨੌਜਵਾਨਾਂ ਦੀ ਡੈਥ ਹੋਈ ਹੈ। ਮੌਕੇ ਤੇ ਮੇਰੇ ਆਉਣ ਤੋਂ ਪਹਿਲਾਂ ਐਸਐਚਓ ਡਿਵੀਜ਼ਨ ਨੰਬਰ ਛੇ ਕੁਲਵੰਤ ਕੌਰ ਜੀ, ਐਸਆਈ ਸੰਦੀਪ ਕੁਮਾਰ ਢਾਈ ਨੰਬਰ ਚੌਂਕੀ ਉਹ ਮੌਜੂਦ ਸੀ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣਾ ਕੰਮ ਕਰਨ ਲੱਗੀਆਂ ਸੀ, ਪਰ ਬੜੇ ਦੁੱਖ ਦੀ ਘਟਨਾ ਵੀ ਉਹਨਾਂ ਦੀ ਜਾਨ ਨਹੀਂ ਬਚਾ ਸਕੇ।
ਕਿਸ ਤਰ੍ਹਾਂ ਅੱਗ ਲੱਗੀ ਹੈ ਜੀ, ਕੋਈ ਪਤਾ ਲੱਗਿਆ?
ਅੱਗ ਹੁਣ ਪਤਾ ਲੱਗੂਗਾ, ਉਹਦੇ ਜਾਂਚ ਕੀਤੀ ਜਾਊ ਵੀ ਬਿਜਲੀ ਕਾਰਨ ਹੋਈ ਹੈ ਜਾਂ ਕੋਈ, ਪਰ ਉਹ ਮੁਸਲਮਾਨ ਦੱਸਦੇ ਆ, ਬੀੜੀ ਤਾਂ ਮੇਰੇ ਖਿਆਲ ਮੁਸਲਮਾਨ ਸ਼ਾਇਦ ਪੀਂਦੇ ਨਹੀਂ।
ਹੂੰ
ਪੀੜਤ ਪੀੜਤ ਪਰਿਵਾਰ ਨੇ ਜਿਹੜੇ, ਕਿੰਨੀ ਕੁ ਉਮਰ ਦੇ ਸੀ?
ਤੇ ਛੋਟੀ ਉਮਰ ਦੇ ਨੌਜਵਾਨ। ਇਹ ਵੀ ਮੈਂ ਐਸਐਚਓ ਨੂੰ ਕਿਹਾ ਵੀ ਇਹ ਜਾਂਚ ਕਰੋ ਵੀ ਕਿਤੇ ਬੱਚਿਆਂ ਨੂੰ ਤਾਂ ਨਹੀਂ ਸੀ ਨੌਕਰੀ ਲਾਇਆ।
ਨਹੀਂ, ਨਾਬਾਲਗ ਲੇਬਰ ਤਾਂ ਨਹੀਂ ਲੱਗਦੀ?
ਨਹੀਂ ਨਹੀਂ, ਉਹੀ ਤਾਂ ਜਾਂਚ ਕਰਨੀ ਹੈ ਨਾ ਵੀ ਅਠਾਰਾਂ ਤੋਂ ਵ- ਵੱਧ ਤਾਂ ਨੀਗਾ।
ਹੂੰ
ਸਿੱਧੂ ਸਾਹਿਬ, ਲੱਗਦਾ ਕਿ ਕੋਈ ਮੁਆਵਜ਼ਾ ਵਗੈਰਾ ਜਾਂ ਕੋਈ ਉਦਾਂ ਦੀ ਕੋਈ ਮਾਲ- ਮਾਲੀ ਮਦਦ ਹੈ ਜਿਹੜੇ ਬ-
ਓਕੇ, ਦੇਖੋ, ਸਰਕਾਰੀ ਸਹਾਇਤਾ ਦੀ ਜਿਹੜੀ ਲੋੜ ਹੋਊ ਉਹਦੇ ਲਈ ਵੀ ਅਸੀਂ ਹਾਜ਼ਰ ਹਾਂ। ਅਗਰ ਜਿਹੜਾ Factory ਵਾਲਾ ਜਿਹਦੇ ਕੋਲੇ ਕੰਮ ਕਰਦੇ ਉਹਨੂੰ ਵੀ ਕਹਾਂਗੇ ਵੀ ਇਹਨਾਂ ਦੀ ਮਾੜੀ ਮੋਟੀ ਮਾਲੀ ਮਦਦ ਕਰੀ ਜਾਵੇ।
ਵੱਡੀ ਗਿਣਤੀ 'ਚ ਫੈਕਟਰੀਆਂ ਨੇ ਤੁਹਾਡੇ ਜਿਹੜੇ ਹਲਕੇ ਦੇ ਵਿੱਚ, ਲੱਗਦਾ ਕਿ ਸੇਫਟੀ ਉਪਕਰਨ ਜਿਹੜੇ ਨੇ?
ਦੇਖੋ, ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਵੀ ਇੱਥੇ ਬਿਲਕੁਲ ਵੀ ਜਿਹੜੇ ਵਰਕਰ ਨੇ ਉਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ। ਨਾ ਅੱਗ ਬੁਝਾਊ ਯੰਤਰ ਲੱਗਿਆ, ਨਾ ਕੋਈ ਐਗਜ਼ੌਸਟ ਦਾ ਪ੍ਰਬੰਧ ਹੈ, ਨਾ ਹੀ ਕੋਈ ਇਹੀ ਇਹਨਾਂ ਦਾ ਪ੍ਰਬੰਧ ਸੀ ਮੇਨ ਸੁੱਚ ਕੱਟਣ ਦਾ, ਜਿਹਦੇ ਕਾਰਨ ਜਿਹੜੀ ਹੈ ਉਹਨਾਂ ਦੀ ਜਾਨ ਬਚ ਸਕੇ। ਤੇ ਮੈਂ ਇਸ ਇਸ ਮਾਧਿਅਮ ਰਾਹੀਂ ਮੈਂ ਸਮੁੱਚੇ ਇੰਡਸਟਰੀ ਦੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਇੰਡਸਟਰੀ ਦੀ ਤਰੱਕੀ ਲਈ ਵੀ ਕੰਮ ਕਰਨਾ, ਕਿਉਂਕਿ ਇੰਡਸਟਰੀ ਪੰਜਾਬ ਦਾ ਧੁਰਾ, ਇਹਦੀ ਤਰੱਕੀ ਜ਼ਰੂਰੀ ਹੈ।
ਐਦਾਂ ਦੀ ਇੰਡਸਟਰੀ ਜਿਹੜੀ ਆ,
ਪਰ ਜਿਹੜੇ ਵਰਕਰ ਤੁਹਾਡੇ ਕੋਲੇ ਕੰਮ ਕਰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਲਾਜ਼ਮੀ ਉਹ ਬਣਾਇਆ ਕਰੋ। ਦੇਖੋ, ਅੱਜ ਇਹ ਨੌਜਵਾਨਾਂ ਨੂੰ ਪਤਾ ਥੋੜ੍ਹਾ ਸੀ ਵੀ ਅਸੀਂ ਸਵੇਰੇ ਅੱਜ ਰੋਟੀ ਪਾਣੀ ਖਾ ਕੇ ਕੰਮ ਤੇ ਜਾ ਰਹੇ ਹਾਂ ਤੇ ਸ਼ਾਮ ਨੂੰ ਅਸੀਂ ਵਾਪਸ ਨਹੀਂ ਆਉਣਾ। ਅਜਿਹੀਆਂ ਘਟਨਾ ਨਾ ਹੋਣ ਉਹਦੇ ਲਈ ਅਸੀਂ ਜਿਹੜੇ ਹੈ ਕੁਛ ਨਾ ਕੁਛ ਕਾਰਵਾਈ ਜਿਹੜੀ ਹੈ ਬਣਦੀ ਕਰਾਂਗੇ।
ਐਮਐਲਏ ਸਾਹਿਬ, ਇਹ ਨੌਜਵਾਨ ਇੱਥੇ ਦੇ ਸੀ ਜਾਂ?
ਪ੍ਰਵਾਸੀ ਸੀਗੇ?
ਇਹ ਹਾਂ, ਪ੍ਰਵਾਸੀ ਨੇ ਜੀ।
ਨਹੀਂ, ਇਸ ਤਰ੍ਹਾਂ ਦੀ ਬਹੁਤ ਸਾਰੀ ਫੈਕਟਰੀਆਂ ਚੱਲਦੀਆਂ ਨੇ ਜੀ ਇਸ ਇਲਾਕੇ 'ਚ।
ਮੈਂ ਕਹਿੰਦਾ ਜੇ ਕੋਈ ਤੁਹਾਨੂੰ ਵੀ ਜਾਣਕਾਰੀ ਮਿਲੇ, ਐਸਐਚਓ ਮੈਡਮ ਮੌਕੇ ਤੇ ਖੜੇ ਨੇ, ਇਹਨਾਂ ਨੂੰ ਵੀ ਕਹੂੰਗਾ। ਅਸੀਂ ਹੁਣ ਇਹਦੀ ਹੈ ਜਾਂਚ ਪੜਤਾਲ ਵੀ ਸ਼ੁਰੂ ਕਰਾਂਗੇ, ਜਿੱਥੇ ਕਿਤੇ ਉਲੰਘਣਾ ਉਹ ਦੂਰ ਕਰਾਵਾਂਗੇ। ਸਾਡਾ ਕੰਮ ਕਿਸੇ ਇੰਡਸਟਰੀ ਨੂੰ ਤੰਗ ਕਰਨਾ ਨਹੀਂ, ਪਰ ਜਿਹੜੇ ਸਾਡੇ ਬੰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਹੈ ਉਹ ਲਾਜ਼ਮੀ ਹੈ।
ਠੀਕ ਹੈ ਜੀ। ਹਾਂਜੀ, ਇਹ ਤੁਹਾਡੇ ਇਲਾਕੇ 'ਚ ਘਟਨਾ ਹੋਈ ਹੈ ਜੀ, ਇਹ ਘਟਨਾ ਕਿੱਦਾਂ ਹੋਈ,
ਹਾਂਜੀ, ਖਹਿੜਾ ਸਾਹਿਬ।
ਕੀ ਹੋਇਆ ਕੀ ਹੈ ਜੀ? ਕਿੰਨੇ ਵਜੇ ਦੀ ਗੱਲ ਆ?
ਕੀ ਹੋਇਆ ਸੀਗਾ?
ਇਹ ਲਗਭਗ ਗਿਆਰਾਂ ਕੁ ਵਜੇ ਮੈਨੂੰ ਫੋਨ ਆਇਆ ਵੀ ਇੱਦਾਂ ਦਾ ਕਰਕੇ ਅੱਗ ਲੱਗ ਗਈ, ਤੇ ਜਦੋਂ ਮੌਕੇ ਤੇ ਪਹੁੰਚਿਆ ਤਾਂ ਅੱਧਾ ਸ਼ਟਰ ਖੁੱਲ੍ਹਾ ਸੀਗਾ, ਅੱਧੇ ਤੋਂ ਕਾਫੀ ਇਹਨਾਂ ਨੇ ਖੋਲ੍ਹਿਆ ਆ ਕੇ, ਤੇ ਤਿੰਨ ਬੰਦੇ ਅੰਦਰ ਦੱਸੇ ਗਏ ਸੀਗੇ ਜੋ ਲੋਕਾਂ ਦੇ ਮੁਤਲਕ ਦੱਸਿਆ। ਇੱਕ ਬੱਚੇ ਨੂੰ ਅੱਗ ਲੱਗ ਗਈ, ਉਹਨੂੰ ਹਸਪੀਟਲ ਲੈ ਗਏ ਅੱਗੇ, ਮੇਰੇ ਖਿਆਲ 'ਚ ਡੀਐਮਸੀ ਰੈਫਰ ਕਰਤਾ, ਪਹਿਲਾਂ ਪਾਵਾ ਹਸਪੀਟਲ ਲੈ ਗਏ, ਉਹ ਜ਼ਿਆਦਾ ਜਲਿਆ ਸੀ। ਤੇ ਦੋ ਬੰਦੇ ਅੰਦਰ ਹੀ ਸੀਗੇ ਤੇ ਉਹ ਮੈਂ ਸਮਝਦਾ ਵੀ ਬਹੁਤ ਮਾੜੀ ਦੁਰਘਟਨਾ ਹੋਈ ਆ ਵੀ ਉਹ ਦੋਨੋਂ ਵਿਚਾਰੇ ਅੰਦਰ ਹੀ ਝੁਲਸ ਗਏ, ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਬਾਹਰ ਨਿਕਲਣ ਦਾ। ਤੇ ਇਹ ਅੱਗ ਕਿਤੇ ਨਾ ਕਿਤੇ ਅੰਦਰ ਇੱਕ Factory ਆ, ਇਹਦੇ ਅੰਦਰ ਹੀ ਭੱਠੀ ਜਿਹੜੀ ਕਿ ਪੇਂਟ ਵਾਲੀ ਹੁੰਦੀ ਆ, ਕਿਉਂਕਿ ਜਿਹੜੀ ਹੁੰਦੀਆਂ ਨੇ ਸੀਟ ਕਵਰ ਦੀਆਂ ਕਾਠੀਆਂ ਹੁੰਦੀਆਂ ਨੇ, ਉਹਦਾ ਕੰਮ ਆ, ਉਹਨੂੰ ਪਾਲਿਸ਼ ਕਰਦੇ ਆ ਅਤੇ ਲੋਸ਼ਨ ਵਗੈਰਾ ਹੁੰਦਾ ਜਿਹੜਾ ਕਿ ਇੱਕ ਸਪਿਰਟ ਹੁੰਦੀ ਆ, ਉਹ ਇਮੀਡੀਏਟ ਅੱਗ ਪਕੜਦੀ ਆ। ਉਹਦੇ ਕਰਕੇ ਮੈਂ ਸਮਝਦਾ ਅੱਗ ਲੱਗ ਗਈ ਤੇ ਬੱਚੇ ਜਿਹੜੇ ਅੰਦਰ ਸੀਗੇ ਵਿਚਾਰੇ ਮਜ਼ਦੂਰ ਵਿਚਾਰੇ ਜਿਹੜੇ ਲੇਬਰ ਕਰਦੇ ਸੀ, ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਤੇ ਕਿਤੇ ਨਾ ਕਿਤੇ Factory ਮਾਲਕ ਦੀ ਮੈਂ ਸਮਝਦਾ ਵੀ ਗਲਤੀ ਆ, ਜਦੋਂ ਤੇਰੇ ਭੱਠੇ ਵੀ ਐਸੇ ਕੰਮ ਚੱਲਦੇ ਆ, ਕਿਤੇ ਨਾ ਕਿਤੇ ਕੋਈ ਬੁਝਾਉਣ ਵਾਲਾ ਜੰਤਰ ਕੋਈ ਨਾ ਕੋਈ ਰੱਖਣਾ ਚਾਹੀਦਾ ਜਿਹਦੇ ਕਿ ਆਪਾਂ ਇਹ ਜਾਨੀ ਨੁਕਸਾਨ ਨੂੰ ਬਚਾਇਆ ਜਾ ਸਕੇ।
ਨਹੀਂ, ਤੁਸੀਂ ਜ਼ਿਕ- ਜ਼ਿਕਰ ਕੀਤਾ ਬੱਚੇ ਦਾ ਵੀ ਨਾਬਾਲਗ ਲੇਬਰ ਇੱਥੇ ਰੱਖੀ ਹੋਈ ਹੈ ਜੀ,
ਇੱਥੋਂ ਇਹ ਪਤਾ ਲੱਗਿਆ ਵੀ ਲੋਕਾਂ ਦੇ ਦੱਸਣ ਵੀ ਸੋਲਾਂ ਸਤਾਰਾਂ ਸਾਲ ਦਾ ਬੱਚਾ ਜਿਹੜਾ ਗਿਆ ਵਾ, ਸੋਲਾਂ ਸਾਲਾਂ ਦਾ ਜਿਹੜਾ ਗਿਆ, ਤੇ ਜਿਹੜੇ ਅੰਦਰ ਸੀਗੇ ਦੋ ਜਣੇ, ਉਹਨਾਂ ਦੀ ਉਮਰ ਨਹੀਂ ਹਜੇ ਦੱਸੀ ਜਾ ਸਕਦੀ ਵੀ ਉਹ ਕਿੰਨੀ ਕੁ ਏਜ ਹੈਗੀ ਆ, ਉਹ ਹੁਣ ਪਤਾ ਲੱਗੇਗਾ ਕਿੰਨੀ ਕੁ ਉਮਰ ਦੇ ਸੀ।
ਤੇ ਹੁਣ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਜੀ?
ਉਹਨਾਂ ਨੂੰ ਤਾਂ ਸਿਵਲ ਹਸਪੀਟਲ ਭੇਜਤਾ ਜਿਨ੍ਹਾਂ ਦੀ ਡੈਥ ਹੋ ਗਈ, ਤੇ ਉਹ ਜਿਹੜਾ ਦੂਸਰਾ ਬੱਚਾ ਵਾ ਉਹਨੂੰ ਡੀਐਮਸੀ ਹਸਪੀਟਲ।
ਇਹ ਕਲਸੀਆਂ ਵਾਲੀ ਗਲੀ ਹੈਗੀ ਆ, ਵਿਸ਼ਵਕਰਮਾ ਚੌਂਕ ਤੇ ਗਿੱਲ ਚੌਂਕ ਦੀ ਅ, ਵਿਚਾਲੜੀ ਜਗ੍ਹਾ ਦੇ ਵਿਚਾਲੇ, ਔਰ ਬਹੁਤ ਹੀ ਮੰਗ ਮੰਦਭਾਗੀ ਇਹ ਘਟਨਾ ਘਟੀ ਹੈਗੀ ਜਿਹੜੀ ਐਕਚੁਅਲੀ ਹੋਈ ਹੈਗੀ ਆ। ਮੌਕੇ ਤੇ ਅਸੀਂ ਪਹੁੰਚੇ ਹੈਗੇ ਆ, ਇਨਵੈਸਟੀਗੇਟ ਕਰ ਰਹੇ ਹੈਗੇ ਆ। ਫਾਇਰ ਬ੍ਰਿਗੇਡ ਵੀ ਬੁਲਾ ਬੁਲਾ ਲਈ ਸੀ, ਐਂਬੂਲੈਂਸ ਵੀ ਬੁਲਾ ਲਈ ਸੀ ਮੌਕੇ ਤੇ, ਔਰ ਜੋ ਸਾਡੇ ਵੱਲੋਂ ਬਣਦੀ ਅ, ਕਾਰਵਾਈ ਵੀ ਕਰ ਰਹੇ ਆ, ਇਨਵੈਸਟੀਗੇਟ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਸੀ।
ਕਾਰਨਾਂ ਦਾ ਪਤਾ ਲੱਗਿਆ ਜੀ ਕੀ ਕਾਰਨ?
ਕਾਰਨ ਦਾ ਹਲੇ ਪਤਾ ਨਹੀਂ ਲੱਗਿਆ ਹੈਗਾ ਅੰਦਰੋਂ ਵੀ ਕੀ ਕਰ।
ਤੇ ਜਿਹੜੇ ਜਿਹੜੇ ਮਰੇ ਨੇ
ਮੈਮ, ਕੀ ਨਾਂ
ਕਿੰਨੇ ਕਿੰਨੇ
ਜੀ,
ਨਾਮ ਕੀ ਇਹਨਾਂ ਦੇ, ਕਿੰਨੀ ਉਮਰ ਸੀਗੀ ਜੀ?
ਕੌਣ ਕੌਣ ਮਰਿਆ ਜੀ? ਕਿੰਨੀ ਕੁ ਉਮਰ ਸੀ?
ਉਮਰ ਦਾ ਹਲੇ ਅੰਦਾਜ਼ਾ ਨਹੀਂ ਲੱਗ ਸਕਿਆ ਹੈਗਾ, ਤੇ ਦੋ ਜਣੇ ਸੀਗੇ ਜਿਹੜੇ ਅੰਦਰੋਂ ਸਾਨੂੰ ਮਿਲੇ ਹੈਗੇ ਬੋਡੀਆਂ ਇਹਨਾਂ ਦੀਆਂ।
ਹੂੰ ਕੀ ਕਿਹਦੋਂ ਦੀ ਗੱਲ ਹੈ?
ਦੋ ਲੋਕ ਮਰੇ ਨੇ ਜੀ। ਕਿੰਨੇ ਬੰਦੇ ਜਿਹੜੇ ਕੰਮ ਕਰ ਰਹੇ ਸੀ Factory ਦੇ ਅੰਦਰ?
ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਅਸੀਂ ਜਾਣਕਾਰੀ ਹਾਸਲ ਕਰ ਰਹੇ ਹੈਗੇ ਅੰਦਰ।
Factory ਹੈ ਕਿਸ ਚੀਜ਼ ਦੀ?
Factory ਅੰਦਰ ਉਹ ਜਿਹੜੇ ਸਾਈਕਲ ਦੀਆਂ ਸੀਟ ਕਵਰ ਬਣਦੇ ਹੈਗੇ, ਉਹ ਬਣ ਰਹੀਆਂ ਸੀਗੀਆਂ ਅੰਦਰ।
ਕੋਈ ਬੱਚਾ ਵੀ ਰੈਫਰ ਕੀਤਾ ਉਹ- ਉਹ- ਉਹਦੇ ਵੀ ਇਸ ਤਰ੍ਹਾਂ?
ਹਾਂਜੀ, ਇੱਕ ਬੱਚਾ ਰੈਫਰ
ਕਿੰਨੇ ਸਾਲ ਦਾ ਜੀ?
ਮੈਮ, ਉਹ ਕੰਮ ਕਰ ਰਿਹਾ ਸੀ ਜਾਂ ਉਹ
ਉਹ ਕਰੀਬਨ ਬਾ- ਨਾ- ਨਾਬਾਲਗ ਬੱਚਾ ਹੈਗਾ ਜਿਹੜਾ ਪਤਾ ਲੱਗ ਅ, ਨਹੀਂ, ਉਸ ਬਾਰੇ ਹਲੇ ਪਤਾ ਕਰ ਰਹੇ ਹੈਗੇ ਕੰਮ ਕਰ ਰਿਹਾ ਸੀ ਕਿਵੇਂ ਸੀਗਾ, ਕਿ ਮਿਲਣਾ ਸੀ।
ਤੇ ਉਹਨਾਂ ਦੇ ਕੰਮ ਕਰ ਰਿਹਾ ਸੀਗਾ ਜੀ?
ਨਹੀਂ, ਸ਼ਟਰ ਪੂਰਾ ਖੁੱਲਾ ਹੋਇਆ ਸੀ, ਕਿਉਂਕਿ ਅੰਦਰ ਪਤਾ ਲੱਗਣ ਤੇ ਇਹ ਲੱਗ ਰਿਹਾ ਹੈ ਕਿ ਕੋਈ ਭੱਠੀ ਸੀਗੀ, ਜਿਹਦੀ ਵਜ੍ਹਾ ਕਰਕੇ ਅੱਗ- ਅੱਗ ਹੀ ਜਿਹੜੀ ਅਨਕੰਟਰੋਲ ਹੋ ਗਈ, ਕਾਬੂ ਕਰਨ ਦੇ ਵਿੱਚ ਉਹਨੂੰ ਥੋੜੀ ਦਿੱਕਤ ਆਈ ਇਸ ਚੀਜ਼ ਨੂੰ ਲੈ ਕੇ।
ਕੋਈ ਕੈਮੀਕਲ ਵੀ ਪਿਆ ਪਿਆ ਹੋਇਆ ਜੀ?
ਕੈਮੀਕਲ ਦੱਸ ਰਹੇ, ਹਲੇ ਇਨਵੈਸਟੀਗੇਟ ਕਰ ਰਹੇ ਹੈਗੇ, ਕਨਫਰਮ ਨਹੀਂ ਹੋਇਆ ਹਲੇ ਅੰਦਰੋਂ ਸਭ।
ਤੇ ਜਿਹੜੇ ਡੈਥ ਹੋਈ ਹੈ ਜੀ, ਉਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਹਲੇ ਇਨਵੈਸਟੀਗੇਟ ਕਰ ਰਹੇ ਹੈਗੇ, ਛੋਟੇ ਹੈਗੇ ਨੇ ਬੱਚੇ ਹਲੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।